ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ, ਤਾਂ ਜਿਹਦੇ ਬੇਟਾ R1 test ਦੇ ਵਿੱਚੋਂ 140 ਵਿੱਚੋਂ 60 ਸਵਾਲ ਕਰ ਚੁੱਕੇ ਹਾਂ। 61 ਨੰਬਰ ਸਵਾਲ ਦੇ ਉੱਤੇ ਆ ਗਏ, ਧਿਆਨ ਨਾਲ ਦੇਖੋ। ਕਹਿੰਦਾ ਪਹਿਲਾ ਸਵਾਲ ਆ, ਹਿੰਦੂ ਅਰਬੀ ਸਿਸਟਮ ਵਿੱਚ ਵਰਤੇ ਗਏ ਅੰਕਾਂ ਦੀ ਕੁੱਲ ਗਿਣਤੀ ਕਿੰਨੀ ਹੈ? ਤਾਂ ਬੇਟਾ 0, 1, 2, 3, 4, 5, 6, 7, 8 ਤੇ 9। 9 1 ਤੋਂ ਲੈ ਕੇ ਆ ਹੋ ਗਏ ਤੇ 10ਵੀਂ 0 ਹੋ ਗਈ। ਕੁੱਲ ਕਿੰਨੇ ਅੰਕਾਂ ਦੀ ਹੋ ਗਈ ਵਰਤੋਂ? 10ਾਂ ਦੀ। ਤਾਂ D1 ਦੇ ਵਿੱਚ 10 ਆਨਸਰ ਦਿੰਦਾ ਪਿਆ, D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਹਾਂ ਬੇਟਾ, ਤਾਂ ਅੱਗੇ ਆ ਗਿਆ ਸਵਾਲ ਨੰਬਰ 62। ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਨੂੰ 9 ਨਾਲ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ ਹੈ? ਤਾਂ ਬੇਟਾ ਜਿਸ ਤਰ੍ਹਾਂ ਕਿ ਸਾਨੂੰ ਪਤਾ ਵੀ ਜਿਹੜੀ ਸੰਖਿਆ ਦੇ ਅੰਕਾਂ ਦਾ ਜੋੜ 9 ਤੇ ਵੰਡਿਆ ਜਾਂਦਾ, ਉਹ 9 ਨਾਲ ਪੂਰੀ ਪੂਰੀ ਵੰਡੀ ਜਾਂਦੀ। ਅਸੀਂ ਅੰਕਾਂ ਦਾ ਜੋੜ ਕਰਾਂਗੇ, 4 3 7 8 15 ਤੇ 6 21, 5 24 ਤੇ 4 28। 28 9 ਤੇ ਨਹੀਂ ਵੰਡੇ ਜਾਂਦੇ, ਇਹ ਸੰਖਿਆ 9 ਤੇ ਨਹੀਂ ਵੰਡੀ ਜਾਊਗੀ। ਆਹਾ 2 3 5 ਤੇ 9 14 ਤੇ 7 21 ਤੇ 6 27 ਤੇ 9 36। ਤਾਂ ਬੇਟਾ ਆਹ B1 ਹੈ ਜਿਹੜੀ ਇਹ ਸੰਖਿਆ, ਇਹਦਾ ਅੰਕਾਂ ਦਾ ਜੋੜਫਲ ਕਿੰਨਾ ਬਣਦਾ ਪਿਆ? ਤੇ ਆਪਾਂ ਫੇਰ ਦੇਖ ਲਈਏ, 2 ਤੇ 3 5 ਤੇ 9 14 ਤੇ 7 21 ਤੇ 6 27 ਤੇ 9 36। ਤਾਂ ਬੇਟਾ ਇਹਦਾ ਜੋੜਫਲ ਆ ਜਿਹੜਾ 36 ਬਣ ਗਿਆ। ਇਸ ਕਰਕੇ B1 ਆ ਜਿਹੜੀ ਉਹ 9 ਦੇ ਨਾਲ ਪੂਰੀ ਪੂਰੀ ਵੰਡੀ ਜਾ ਸਕਦੀ ਹੈ। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ, ਕਿਉਂਕਿ 36 9 ਤੇ ਵੀ ਵੰਡਿਆ ਜਾਂਦਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 63। ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਨੂੰ 15 ਨਾਲ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ ਹੈ? ਤਾਂ 15 ਨਾਲ ਵੰਡਣ ਦੇ ਲਈ ਬੇਟਾ ਇੱਕ ਤਾਂ ਉਹਦਾ ਇਕਾਈ ਅੰਕ ਤੇ 5 ਹੋਣਾ ਚਾਹੀਦਾ, ਮਤਲਬ 5 ਤੇ 3 ਨਾਲ ਜਿਹੜੀ ਸੰਖਿਆ ਵੰਡੀ ਜਾਊਗੀ, 15 ਦੇ ਬਣ ਜਾਂਦੇ ਨਾ ਅਭਾਜ ਗੁਣਨਖੰਡ 5 ਤੇ 3, ਜਿਹੜੀ ਸੰਖਿਆ 5 ਅਤੇ 3 ਦੋਵਾਂ ਤੇ ਵੰਡੀ ਜਾਊਗੀ ਉਹ 15 ਤੇ 20 ਪੂਰੀ ਪੂਰੀ ਵੰਡੀ ਜਾਊਗੀ। ਤੇ ਬੇਟਾ ਆਪਾਂ ਦੇਖਦੇ 3 ਨਾਲ ਕਿਹੜੀ ਵੰਡੀ ਜਾਂਦੀ ਹੈ। 4 ਤੇ ਆ 5 ਨਾਲ ਤਾਂ ਵੰਡੀ ਜਾਂਦੀ, ਇਕਾਈ ਅੰਕ 5 ਹੈ। 4 ਤੇ 7 11 ਤੇ 6 17, 3 20 ਤੇ 2 22 ਤੇ 5 27। ਠੀਕ ਹੈ ਬੇਟਾ, ਤਾਂ ਇਹ ਬੇਟਾ 27 ਹੈ ਜਿਹੜਾ ਇਹ 3 ਤੇ ਵੰਡਿਆ ਜਾਂਦਾ ਆ। ਤਾਂ ਬੇਟਾ ਆਹ ਸੰਖਿਆ ਜਿਹੜੀ 5 ਤੇ ਵੀ ਵੰਡੀ ਜਾਊਗੀ, 5 ਤੇ 5 ਆ ਗਿਆ, 3 ਤੇ ਵੀ ਵੰਡੀ ਜਾਂਦੀ, ਇਸ ਕਰਕੇ ਇਹ ਸੰਖਿਆ ਜਿਹੜੀ ਆ 5 15 ਦੇ ਉੱਤੇ ਵੀ ਵੰਡੀ ਜਾਊਗੀ। A1 ਨੂੰ ਅਸੀਂ ਇਹ ਤਾਂ A1 right answer ਹੋ ਗਿਆ। ਤੇ ਬੇਟਾ ਆਪਾਂ ਅਗਲਾ ਵੀ ਦੇਖ ਲੈਂਦੇ ਆ।
7, 5 ਤੇ ਤਾਂ 7 6 13 ਤੇ 8 21, 3 24, 4 28, 5 33। 3 ਤੇ ਵੀ ਵੰਡੀ ਜਾਂਦੀ, 5 ਤੇ ਵੀ ਵੰਡੀ ਜਾਂਦੀ ਹੈ। ਤੇ ਇਦੋਂ ਅਗਲੀ ਵੀ ਦੇਖ ਲੈਂਦੇ ਆਪਾਂ, 2 ਤੇ 4 6 ਤੇ 3 9 ਤੇ 7 16 ਤੇ 5 21। ਤਾਂ ਬੇਟਾ ਇਹ ਵੀ 3 ਤੇ ਵੀ ਵੰਡੀ ਜਾਂਦੀ ਹੈ, 5 ਤੇ ਵੀ ਵੰਡੀ ਜਾਂਦੀ ਹੈ। ਇਹਦਾ ਮਤਲਬ ਇਹ ਤਿੰਨੇ ਸੰਖਿਆਵਾਂ 3 ਤੇ ਵੀ ਵੰਡੀਆਂ ਜਾਂਦੀਆਂ, 5 ਤੇ ਵੀ, ਇਹ 15 ਤੇ ਵੀ ਵੰਡੀਆਂ ਜਾਣਗੀਆਂ। ਫਿਰ ਬੇਟਾ ਇਹਦਾ ਆਪਸ਼ਨ ਡੀ ਆ ਜਾਊਗਾ ਵੀ ਸਾਰੇ ਹੀ ਇਹ ਜਿਹੜੇ ਹੈਗੇ 3 ਤੇ ਵੀ ਵੰਡੇ ਜਾਂਦੇ ਆ, 5 ਤੇ ਵੀ ਵੰਡੇ ਜਾਂਦੇ ਆ। D1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਹਾਂ ਬੇਟਾ, ਤਾਂ ਅੱਗੇ ਆ ਗਿਆ ਸਵਾਲ ਨੰਬਰ 64। ਕਹਿੰਦਾ 1 ਤੋਂ 100 ਤੱਕ ਅੰਕਾਂ ਨੂੰ ਲਿਖਣ ਵੇਲੇ 5 ਕਿੰਨੀ ਵਾਰ ਦਿਖਾਈ ਦਿੰਦਾ ਆ? ਬੇਟਾ ਮੈਂ ਸਮਾਂ ਬਚਾਉਣ ਲਈ ਲਿਖ ਲਏ, ਇੱਕ ਵਾਰੀ ਇਹ ਮੈਂ ਲਿਖ ਲਏ। ਆਪਾਂ ਸਾਰੇ ਜਿੱਥੇ ਜਿੱਥੇ 5 ਆਉਂਦੇ ਆ ਉਹ ਲਿਖ ਕੇ ਤੇ ਇਹਨੂੰ ਗਿਣ ਲਾਂਗੇ। 1 2 3 4 5 6 7 8 9 10। ਆ ਬੇਟਾ 55 ਚ ਦੋ ਵਾਰੀ ਆਉਂਦਾ ਆ, ਠੀਕ ਹੈ। 11 12 13 14 15 16 17 18 19 ਤੇ 20। 20 ਵਾਰੀ 5 ਆ ਜਿਹੜਾ ਦਿਖਾਈ ਦਿੰਦਾ ਹੈ ਸੰਖਿਆਵਾਂ ਨੂੰ ਲਿਖਣ ਵੇਲੇ, ਠੀਕ ਹੈ ਬੇਟਾ। ਤਾਂ ਇਹ ਤੁਸੀਂ ਵੀ ਲਿਖ ਕੇ ਦੇਖ ਲੈਣਾ ਬੇਟਾ। ਤਾਂ D1 ਆ ਜਿਹੜਾ ਸਾਡਾ ਰਾਈਟ ਆਨਸਰ ਆਉਂਦਾ ਪਿਆ, D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਕੁਐਸਚਨ ਨੰਬਰ 65। ਕਹਿੰਦਾ ਤਿੰਨ ਅੰਕਾਂ ਦੇ ਕੁੱਲ ਕਿੰਨੇ ਨੰਬਰ ਹਨ? ਤਾਂ ਬੇਟਾ ਇਹ ਨਾ ਤੁਸੀਂ ਧਿਆਨ ਰੱਖਣਾ, ਇਹ ਸਵਾਲ ਕਈ ਵਾਰੀ ਆ ਜਾਂਦਾ ਹੁੰਦਾ। ਦੋ ਅੰਕਾਂ ਦੇ ਹੈਗੇ ਆ 90, ਤਿੰਨ ਅੰਕਾਂ ਦੇ ਕੁੱਲ ਹੈਗੇ ਆ 900 ਨੰਬਰ, ਚਾਰ ਅੰਕਾਂ ਦੇ ਹੈਗੇ ਆ 9000। ਇਹ ਚੇਤੇ ਰੱਖਣਾ ਬੇਟਾ। ਜਿਵੇਂ ਦੋ ਅੰਕੀ 90 ਆ ਨਾ, ਦੇ 10 ਤੋਂ ਸ਼ੁਰੂ ਹੋ ਜਾਂਦੇ, 10 ਤੋਂ ਲੈ ਕੇ 99 ਤੱਕ ਦੋ ਅੰਕੀ ਜਿਹੜੇ ਸੰਖਿਆਵਾਂ ਚੱਲਦੀਆਂ, ਠੀਕ ਹੈ। ਤਾਂ ਇਸ ਕਰਕੇ ਤਿੰਨ ਅੰਕੀ ਨੰਬਰਾਂ ਦੀ ਸੰਖਿਆ ਕਿੰਨੀ ਹੈਗੀ ਹੈ? 900। A1 ਆ ਜਿਹੜਾ ਸਾਡਾ ਰਾਈਟ ਆਨਸਰ ਆਊਗਾ। ਇਹ ਤੁਸੀਂ ਕਰਕੇ ਵੀ ਦੇਖ ਸਕਦੇ ਆ, ਠੀਕ ਹੈ। ਤਾਂ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਕੁਐਸਚਨ ਨੰਬਰ 66। ਦੋ ਅੰਕਾਂ ਦੇ ਕੁੱਲ ਕਿੰਨੇ ਨੰਬਰ ਹਨ? ਬੇਟਾ A1 90, 9 ਨਾਲ ਉਨੀਆਂ ਹੀ ਬਿੰਦੀਆਂ ਲਾਈ ਜਾਣੀਆਂ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ 67। ਕਿਹੜੀ ਪੂਰਨ ਸੰਖਿਆ ਹੈ ਜਿਸ ਦੀ ਕੋਈ ਅਗੇਤਰ ਸੰਖਿਆ ਨਹੀਂ ਹੈ? ਤਾਂ ਬੇਟਾ ਕਿਹੜੀ ਪੂਰਨ ਸੰਖਿਆ ਜਿਸ ਦੀ ਕੋਈ ਅਗੇਤਰ ਸੰਖਿਆ ਨਹੀਂ ਹੈ? ਤਾਂ ਬੇਟਾ ਇਹ ਅਜਿਹੀ ਕੋਈ ਵੀ ਪੂਰਨ ਸੰਖਿਆ ਨਹੀਂ, ਕਿਉਂਕਿ ਪੂਰਨ ਸੰਖਿਆਵਾਂ 0 ਤੋਂ ਸ਼ੁਰੂ ਹੋ ਜਾਂਦੀਆਂ ਹਨਾ। ਤਾਂ 0 ਦੀ ਅਗੇਤਰ ਤਾਂ ਬਣ ਜਾਂਦੀ ਹੈ ਇੱਕ। ਅਸਲ ਦੇ ਵਿੱਚ ਬੇਟਾ ਇੱਥੇ ਪਛੇਤਰ ਹੋਊਗਾ, ਇਹ ਸਵਾਲ ਠੀਕ ਕਰ ਦਿੰਨੇ ਆਪਾਂ, ਇੱਥੇ ਪਛੇਤਰ ਲਿਖ ਦਾਂਗੇ। ਤੁਸੀਂ ਇਹ ਸਵਾਲ ਨੂੰ ਇਸ ਤਰ੍ਹਾਂ ਲੈਣਾ, ਕਿਹੜੀ ਪੂਰਨ ਸੰਖਿਆ ਜਿਹਦੀ ਕੋਈ ਪਿਛੇਤਰ ਸੰਖਿਆ ਨਹੀਂ ਹੈ? ਤਾਂ ਬੇਟਾ 0, ਕਿਉਂਕਿ 0 ਤੋਂ ਸ਼ੁਰੂ ਹੁੰਦੇ ਆ, ਤਾਂ 0 ਦੀ ਪਿਛੇਤਰ ਸੰਖਿਆ ਜਿਹੜੀ ਹੈਗੀ ਹੈ ਉਹ ਨਹੀਂ।
0 ਦੀ ਜਿਹੜੀ ਹੈਗੀ ਪਿਛੇਤਰ ਸੰਖਿਆ ਕੋਈ ਵੀ ਨਹੀਂ ਬਣਦੀ, ਕਿਉਂਕਿ 0 ਤੋਂ ਪਹਿਲਾਂ ਪੂਰਨ ਸੰਖਿਆਵਾਂ ਸ਼ੁਰੂ ਹੀ 0 ਤੋਂ ਹੁੰਦੀਆਂ, ਤਾਂ ਇਹ ਤੋਂ ਪਹਿਲਾਂ ਤਾਂ ਸੰਖਿਆ ਹੋ ਹੀ ਨਹੀਂ ਸਕਦੀ ਨਾ। ਇਹਦੇ ਤੋਂ ਪਿੱਛੇ ਜਿਹੜੀ ਹੈਗੀ ਹੈ ਨਾ, ਇਹ ਤੋਂ ਪਿਛਲੇ ਪਾਸੇ ਕੋਈ ਸੰਖਿਆ ਨਹੀਂ ਹੋ ਸਕਦੀ, ਇਹ ਤੋਂ ਅਗੇਤਰ ਸੰਖਿਆ ਹੈਗੀ ਹੈ 1, ਠੀਕ ਹੈ। ਤਾਂ ਇਸ ਕਰਕੇ ਇੱਥੇ ਆਪਾਂ ਟਰਮ ਪਿਛੇਤਰ ਕਰਾਂਗੇ ਤੇ 0 D1 ਸਾਡਾ ਰਾਈਟ ਆਨਸਰ ਨੂੰ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ। 7,03,000 ਦੀ ਪਿਛੇਤਰ ਸੰਖਿਆ ਕਿਹੜੀ ਹੈਗੀ ਹੈ? ਤਾਂ ਬੇਟਾ ਇੱਕ ਘਟਾ ਕੇ ਪਿਛੇਤਰ ਸੰਖਿਆ ਆਉਂਦੀ ਹੈ, ਤਾਂ ਜਦੋਂ ਅਸੀਂ ਇੱਕ ਘਟਾਵਾਂਗੇ ਇਹਦੇ ਵਿੱਚੋਂ ਤਾਂ ਬੇਟਾ ਇਹ ਆ ਜੂਗੀ 7,02,999, ਠੀਕ ਹੈ ਬੇਟਾ। ਤਾਂ 7,02,900, ਤਾਂ ਬੇਟਾ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 69, ਸਭ ਤੋਂ ਛੋਟੀ ਪੂਰਨ ਸੰਖਿਆ ਹੈ। ਤਾਂ ਬੇਟਾ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਪੂਰਨ ਸੰਖਿਆਵਾਂ 0 ਤੋਂ ਸ਼ੁਰੂ ਹੁੰਦੀਆਂ ਤੇ ਅਨੰਤ ਤੱਕ ਚੱਲਦੀਆਂ, ਇਸ ਕਰਕੇ ਸਭ ਤੋਂ ਛੋਟੀ ਪੂਰਨ ਸੰਖਿਆ ਇਹ ਹੈ 0, ਠੀਕ ਹੈ। ਅੱਗੇ ਆ ਗਿਆ ਸਭ ਤੋਂ ਛੋਟੀ ਕੁਦਰਤੀ ਸੰਖਿਆ ਹੈ। ਤਾਂ ਕੁਦਰਤੀ ਸੰਖਿਆਵਾਂ ਬੇਟਾ 1 ਤੋਂ ਸ਼ੁਰੂ ਹੁੰਦੀਆਂ, ਇਸ ਕਰਕੇ ਇਹਦਾ ਵੀ ਉੱਤਰ ਹੀ ਆ ਜਾਊਗਾ 1। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 70। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।